ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy farm Bhagta ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਹੈਗੀ ਆਪਣੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਪੈਂਦੀ ਹੈ ਬਾਘਾ ਪੁਰਾਣਾ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਾਜ਼ੀ ਸੂਈ ਸਵਾਈ ਬਹੁਤ ਚੰਗੇ ਥਣ ਲੇਵੇ ਵਾਲੀ ਇੱਕ ਵਹਿੜ ਆਪਾਂ ਦਿਖਾਉਣੀ ਆ। ਚੰਗਾ ਦੁੱਧ ਦਾ ਰਿਕਾਰਡ ਵੀ ਬਾਈ ਚੰਗਾ ਦੱਸਦਾ ਇਹਦਾ, ਤੇ ਬਿਲਕੁਲ ਤਾਜ਼ੀ ਸੂਈ ਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ, ਬਾਈ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਤੇ ਜਿਹੜੇ ਵੀਰ ਫੇਸਬੁੱਕ ਪੇਜ ਤੇ ਵੇਖ ਰਹੇ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ ਤੇ ਲੈਂਦੇ ਆ ਡਿਟੇਲ ਗਾਂ ਪ੍ਰਤੀ, ਆਪਾਂ ਕਰਾਉਂਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੈ ਜੀ?
ਹਾਂ ਜੀ ਹਾਂ, ਬਹੁਤ।
ਬਾਈ ਆਪਣਾ ਐਡਰੈਸ ਕਰੀ ਕਨਫਰਮ ਕਰਾਂ ਦੀ ਦੱਸੋ।
ਆਪਣਾ ਪਿੰਡ ਸੁਖਾਨੰਦ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ,
ਹਾਂਜੀ, ਠੀਕ ਹੈ। ਤੇ ਮੋਬਾਈਲ ਨੰਬਰ ਬਾਈ?
ਚੁਰਾਨਵੇਂ ਛੇਤੀ ਇਕਿਆਸੀ ਤਿੰਨ ਬੱਤੀ।
ਠੀਕ ਹੈ। ਤੇ ਵਪਾਰ ਦਾ ਕੰਮ ਆ ਬਾਈ?
ਹਾਂ ਬਾਈ।
ਠੀਕ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਨਗ ਵਿਖਾਉਣੇ ਆ?
ਅੱਜ ਇੱਕ ਨਗ ਜੀ, ਰਾਤ ਸੂਈ ਵੜੇ।
ਇੱਕ ਨਗ ਹੈ।
ਹਾਂ ਜੀ।
ਠੀਕ ਹੈ। ਕਦੋਂ ਦੀ ਸੂਈ ਹੈ, ਕੀ ਡਿਟੇਲ ਹੈ ਜੀ ਵੈੜ ਦੀ?
ਇਹ ਦੋ ਕੁ ਵਜੇ ਦੇ ਲਗਭਗ ਸੂਈ ਹੋਊਗੀ ਜੀ।
ਅੱਜ ਰਾਤ ਮੰਨ ਕੇ ਚੱਲ ਦੋ ਕੁ ਵਜੇ ਸੂਈ ਹੈ।
ਹਾਂ, ਤੇ ਪੰਜ ਕੁ ਵਜੇ ਦੀ ਜੇਰ ਪੈ ਗਈ ਹੋਊ, ਪੰਜ ਪੌਣੇ ਪੰਜ।
ਠੀਕ ਹੈ। ਪੰਜ ਪੌਣੇ ਪੰਜ ਵਜੇ ਜੇਰ ਪੈ ਗਈ, ਪ੍ਰੋਪਰ ਓਕੇ ਪੈ ਗਈ ਜੇਰ, ਜਮਾ ਡਨ।
ਹਾਂ ਜੀ ਹਾਂ, ਆਹ ਬਾਕੀ ਪਈ ਆ।
ਠੀਕ ਹੈ। ਜੇਰ ਬਾਕੀ ਆ ਪਈ, ਆਪਾਂ ਫੋਟੋ ਲਾ ਦਾਂਗੇ।
ਹਾਂ, ਹੁਣੇ ਧੋ ਧਾ ਕੇ ਸਾਫ ਜੇਰ ਕਰੀ ਆ।
ਹਾਂ ਠੀਕ ਹੈ। ਤੇ ਬਈ ਪਿਛਲੇ ਸੂਏ ਨੇ ਕਿੰਨਾ ਕੁ ਦੁੱਧ ਪਾਇਆ?
ਇਹਨੇ ਦਿੱਤਾ ਜੀ ਵੀਹ ਕੁ ਲੀਟਰ।
ਵੀਹ ਕਿਲੋ ਦੁੱਧ ਦਿੱਤਾ।
ਹਾਂ, ਦੇ ਦੂ ਜਰਾ ਵੀਹ ਬਾਈ ਆਰਾਮ ਨਾਲ ਦੇ ਦੂ ਬਾਈ, ਬਾਕੀ ਅਗਲੇ ਸਮਾਈ ਤੇ ਬਾਈ ਤੇਈ ਲੀਟਰ ਦੁੱਧ ਦੇ ਦੂ ਸੌਖਾ ਜਿਹਾ।
ਠੀਕ ਹੈ। ਤੇ ਐਤਕੀ ਤੇਰੇ ਹਿਸਾਬ ਨਾਲ ਕਿੰਨਾ ਕੁ ਦੁੱਧ? ਠੀਕ ਹੈ ਵੀ ਯਾਨੀ ਕਿ ਆਸ ਚੰਗੀ ਆ।
ਹਾਂ ਜੀ, ਬਾਕੀ ਚੋਆਈ ਚੋਈ ਬਹੁਤ ਚੰਗੀ ਹੈ।
ਠੀਕ ਹੈ। ਥਣਾਂ ਦਾ ਸਾਈਜ਼ ਸੂਜ ਬਹੁਤ ਚੰਗਾ।
ਹਾਂ ਜੀ,
ਲੈ ਫਿਰ ਖੋਲ ਲਾ, ਆਪਾਂ ਨਾਲੇ ਦਿਖਾਈਏ ਤੋਰਾ ਇਹਦਾ। ਲਓ ਵੀ ਸੱਜਣੋ, ਕਰੋ ਕਰਨ ਦੀ ਚੈੱਕ, ਫੇਸ ਕੁਆਲਿਟੀ ਦੇਖੋ ਜੀ, ਬਹੁਤ ਸੋਹਣੀ ਚੰਗੀ ਜਾਤ ਵਾਲੀ ਗਾਂ, ਵੇਲ ਬੂਲ ਬਹੁਤ ਲੰਮੀ ਆ, ਤੇ ਜਿਹੜਾ ਰੰਗ ਰੂਪ ਆ ਵੈੜ ਦਾ ਬਹੁਤ ਵਧੀਆ ਤੇ ਲਹਿਦਾ ਹੀ ਆ, ਐ ਵਾਈਟ ਕਲਰ ਦੇ ਵਿੱਚ ਆ। ਤੇ ਜਿਹੜੀ ਅਡਰ ਕੁਆਲਿਟੀ ਆ ਉਹ ਤਾਂ ਹੈਗੀ ਬਾ ਕਮਾਲ, ਤੇ ਕੁਆਲਿਟੀ ਬਹੁਤ ਚੰਗੀ ਹੈ ਲੇਵੇ ਦੀ, ਥਣਾਂ ਦੀ ਕੁਆਲਿਟੀ ਕੁਆਲਿਟੀ ਇੱਕ ਨੰਬਰ ਆ। ਹੱਥੀ ਚਵਾਈ ਵਾਲਾ ਥਣ ਆ, ਤੇ ਭਾਵੇਂ ਕੋਈ ਵੀਰ ਹੱਥੀ ਚੋਲੇ ਤੇ ਭਾਵੇਂ ਚੋਲੇ ਮਸ਼ੀਨ ਤੇ। ਤੇ ਜਿਹੜੀ ਅਡਰ ਕੁਆਲਿਟੀ ਆ ਬਹੁਤ ਸੋਹਣਾ ਫਿਟਿੰਗ ਵਾਲਾ ਲੇਵਾ, ਬਿਲਕੁਲ ਪੱਟਾਂ ਦੇ ਸੰਨ ਵਾਲਾ, ਕੋਈ ਲੌਂਕਵਾਂ ਕੋਈ ਟੁੱਟਵਾਂ ਨਹੀਂ, ਭਾਵੇਂ ਕੋਈ ਚਾਰ ਸੂਏ ਚੋਲੇ, ਐਦਾਂ ਦਾ ਫਿਟਿੰਗ ਵਾਲਾ ਹੀ ਲੇਵਾ ਰੱਖੂਗੀ। ਦੇਖੋ ਜੀ ਨਾੜਾ ਨੂੜਾ ਦੇਖੋ, ਥਣਾਂ ਦਾ ਸਾਈਜ਼ ਹੈ ਜਿਹੜਾ ਐ ਗਲਾਸਾਂ ਵਰਗਾ ਥਣ ਆ, ਮੋਟਾ ਮੋਟਾ ਹੱਥੀ ਚਵਾਈ ਵਾਲਾ ਥਣ ਹੈ, ਤੇ ਬੇਲ ਬੂਲ ਬਹੁਤ ਲੰਮੀ ਹੈ। ਤੇ ਬਾਈ ਕਹਿੰਦਾ ਵੀ ਪਿਛਲੇ ਸੂਏ ਵੀਹ ਕਿਲੋ ਦੁੱਧ ਇਹਨੇ ਪਾਇਆ, ਵੀਹ ਬਾਈ ਕਿਲੋ ਦੁੱਧ ਐਤਕੀ ਪਾ ਦੂਗੀ, ਬਾਕੀ ਹੈਗੀ ਅਗਲੇ ਦੀ ਸੇਵਾ, ਤੁਸੀਂ ਆਪਦੀ ਸਮਝ ਨਾਲ ਲੈਣੀ ਹੈ।
ਤੇ ਦੇਖੋ ਜੀ, ਫੇਸ ਕੁਆਲਿਟੀ ਦੇਖੋ, ਕੰਨ ਕੁੰਨ ਬਹੁਤ ਸੋਹਣਾ, ਪ੍ਰਿੰਟ ਬਹੁਤ ਚੰਗਾ। ਬਾਕੀ ਮਗਰ ਬੱਚਾ ਆ ਗਿਆ, ਬੱਚਾ ਹੈ ਨਾ ਬਾਈ?
ਹਾਂ ਜੀ ਬਾਈ।
ਦੇਖੋ, ਬਿਲਕੁਲ ਤਾਜ਼ਾ ਗਿੱਲਾ ਨਾੜੂਗਾ ਹਜੇ ਹਜੇ ਸੂਈ ਨੂੰ ਸਿਰਫ ਮੰਨ ਕੇ ਚੱਲੋ ਦੋ ਢਾਈ ਘੰਟੇ ਹੀ ਹੋਇਆ ਜੇਰ ਪਈ ਨੂੰ।
ਬਸ ਹਾਂ, ਦੋ ਢਾਈ ਹੋਏ।
ਹਾਂ, ਪੁੜਾ ਵੀ ਨਹੀਂ ਚੱਕਿਆ ਵੈੜ ਨੇ। ਤੇ ਬਾਕੀ ਤਾਜ਼ਾ ਪਸ਼ੂ ਤਾਂ ਰਲਦਾ ਨਹੀਂ। ਅਡਰ ਕੁਆਲਿਟੀ ਬਹੁਤ ਸੋਹਣੀ ਆ, ਫਿਟਿੰਗ ਵਾਲਾ ਲੇਵਾ ਤੇ ਥਣਾ ਦਾ ਸਾਈਜ਼ ਸੂਝ ਬਹੁਤ ਸੋਹਣਾ, ਤੇ ਭਾਵੇਂ ਚਾਰ ਸੂਏ ਚੋਲੇ, ਇਦਾਂ ਦੀ ਕੁਆਲਿਟੀ ਰਹੂਗੀ ਅਡਰ ਕੁਆਲਿਟੀ ਜਿਹੜੀ। ਤੇ ਬਾਈ ਫਿਰ ਇਹਦੀ ਡਿਮਾਂਡ ਆਪਾਂ ਕੀ ਕਰਦੇ ਹਾਂ ਗੋਰੇ?
ਇਹਦਾ ਛਿਹੱਤਰ ਹਜ਼ਾਰ ਹੈ ਜੀ।
ਵਿੱਚੋਂ ਮਾਨਤਾਨ ਮੌਕੇ ਤੇ ਹੋ ਜੂ?
ਹਾਂ ਜੀ, ਹੋ ਜੂਗਾ ਥੋੜਾ ਬਹੁਤ।
ਮੋਬਾਈਲ ਨੰਬਰ ਆਪਦਾ ਫਿਰ ਬੋਲ ਦੇ।
ਚੁਰਾਨਵੇਂ ਛੇਤੀ ਇਕਿਆਸੀ ਤਿੰਨ ਬੱਤੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ। ਬਾਈ ਕਹਿੰਦਾ ਵੀ ਵੀਹ ਕਿਲੋ ਦੁੱਧ ਨੇ ਪਿਛਲੀ ਵਾਰ ਪਾਇਆ ਤੇ ਵੀਹ ਬਾਈ ਕਿਲੋ ਦੁੱਧ ਐਤਕੀ ਪਾ ਦੂਗੀ। ਬਾਕੀ ਤੁਸੀਂ ਆਪਦੀ ਸਮਝ ਨਾਲ ਲੈਣੀ ਆ। ਬਾਕੀ ਜਿਹੜਾ ਸੂਇਆ ਵਾ ਪਸ਼ੂ ਹੁੰਦਾ, ਉਹਦੀ ਚਵਾਈ ਕਰਕੇ ਕਿਤੋਂ ਵੀ ਕਿਤੋਂ ਵੀ ਪਸ਼ੂ ਆਪਾਂ ਲੈਂਦੇ ਆ, ਤਸੱਲੀ ਨਿਰਖ ਪਰਖ ਤੁਸੀਂ ਕਰਨੀ ਆ। ਤੁਹਾਡਾ ਪੂਰਾ ਹੱਕ ਹੁੰਦਾ ਮਿੱਤਰੋ, ਕਿਉਂਕਿ ਤੁਸੀਂ ਪੈਸੇ ਲਾਉਣੇ ਆ ਤੇ ਤਸੱਲੀ ਕਰਨ ਦਾ ਤੁਹਾਡਾ ਹੱਕ ਆ। ਸਾਡਾ ਕੰਮ ਆ ਸਿਰਫ ਵੀਡੀਓ ਬਣਾਉਣ ਦਾ। ਦੇਖੋ ਜੀ, ਆਪਾਂ ਫੇਰ ਮਾਰ ਦਿੰਦੇ ਆ ਲੇਵੇ ਤੇ ਕੈਮਰਾ। ਹੱਕੀ ਬਈ ਮਾੜਾ ਇੱਧਰ ਨੂੰ ਕਰੀ। ਨਾੜਾਂ ਨੂੜਾਂ ਬਹੁਤ ਸੋਹਣੀਆਂ, ਉਂਗਲ ਵਰਗੀਆਂ ਮੋਟੀਆਂ ਮੋਟੀਆਂ ਨਾੜਾਂ ਦੋਨੇ ਪਾਸੇ। ਤੇ ਥਣਾਂ ਦਾ ਸਾਈਜ਼ ਹੈ ਜਿਹੜਾ ਉਹ ਤਾਂ ਹੈਗਾ ਬਾਕਮਾਲ, ਬਹੁਤ ਸੋਹਣਾ ਥਣਾਂ ਦਾ ਸਾਈਜ਼ ਆ, ਐ ਗਲਾਸਾਂ ਵਰਗਾ ਮੋਟਾ ਮੋਟਾ ਥਣ ਹੈ। ਚੰਗੇ ਰੰਗ ਰੂਪ ਵਾਲੀ ਵਹਿੜ ਆ। ਛਿਹੱਤਰ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਆਪਾਂ ਦੇ ਦਾਂਗੇ, ਵਿੱਚੋਂ ਮਾਨਤਾਨ ਮੌਕੇ ਤੇ ਕਰ ਦਾਂਗੇ। ਤੇ ਬਾਕੀ ਧਾਰਾਂ ਧੂਰਾਂ ਬਾਈ ਕਹਿੰਦਾ ਆਪਾਂ ਮਾਰ ਕੇ ਦਿਖਾ ਦਿੰਦੇ ਆ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਆਪਾਂ ਧਾਰ ਵੀ ਮਾਰ ਦਿੰਦੇ ਆ, ਇੱਕ ਇੱਕ ਦੋ ਦੋ ਧਾਰਾਂ ਮਾਰ ਕੇ ਵਿਖਾ ਦਿੰਦੇ ਆ, ਕੋਈ ਦੂਰੋਂ ਨੇੜੋਂ ਭਰਾ ਆਉਂਦਾ। ਲਓ ਜੀ, ਵਾਹ ਵੀ ਚਵਾਈ ਤਾਂ ਹੈਗੀ ਇੱਕ ਨੰਬਰ ਮਿੱਤਰੋ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਐ ਚਾਰੇ ਥਣਾਂ ਦੀ ਇੱਕੋ ਜਿਹੀ ਚਵਾਈ ਆ। ਤੇ ਥਣਾਂ ਦਾ ਸਾਈਜ਼ ਦੇਖੋ, ਪਸਮਾ ਦੇ ਵਿੱਚ ਬਹੁਤ ਸੋਹਣਾ ਥਣਾਂ ਦਾ ਸਾਈਜ਼ ਆ। ਹੱਥੀ ਚਵਾਈ ਵਾਲਾ ਥਣ ਆ, ਮੁੱਠੀ ਮੁੱਠੀ ਦਾ ਥਣ ਆ, ਪੀੜ੍ਹੀ ਦੇ ਪਾਵਿਆਂ ਵਰਗਾ ਚਾਰੇ ਨੁੱਕਰਾਂ ਤੇ ਲੱਗਿਆ ਵਾ। ਬਹੁਤ ਸੋਹਣਾ ਥਣਾਂ ਦਾ ਸਾਈਜ਼ ਆ। ਤੇ ਵੀਹ ਬਾਈ ਕਿਲੋ ਬਾਈ ਕਹਿੰਦਾ ਦੁੱਧ ਪਾ ਦੂਗੀ, ਐ ਸਿਆਲੋ ਸਿਆਲ ਨਜ਼ਾਰਾ ਲਿਆ ਦੂ। ਛਿਹੱਤਰ ਹਜ਼ਾਰ ਰੁਪਏ ਦੇ ਵਿੱਚ ਬਾਈ ਕਹਿੰਦਾ ਦੇ ਦਾਂਗੇ ਆਪਾਂ, ਤੇ ਮੌਕੇ ਤੇ ਮਾਨਤਾਨ ਥੋੜਾ ਬਹੁਤਾ ਘਰੇ ਆਏ ਗਏ ਦਾ ਜ਼ਰੂਰ ਕਰਾਂਗੇ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ। ਤੇ ਬਹੁਤ ਚੰਗੀ ਗਾਂ ਘਰੇ ਰੱਖਣ ਵਾਲੀ ਐ, ਜਮਾਂ ਘਰੇਲੂ ਰੱਖਣ ਵਾਲੀ ਗਾਂ, ਵੀਹ ਬਾਈ ਕਿਲੋ ਦੁੱਧ ਆਰਾਮ ਨਾਲ ਪਾ ਦੂਗੀ। ਪਿਛਲੇ ਸੂਏ ਵੀ ਬਾਈ ਕਹਿੰਦਾ ਵੀਹ ਕਿਲੋ ਦੁੱਧ ਪਾਇਆ ਤੇ ਵੀਹ ਬਾਈ ਕਿਲੋ ਇਹਨੂੰ ਕੋਈ ਬਾਹਲਾ ਵੀ ਨਹੀਂ, ਕਿਉਂਕਿ ਗਾਂ ਦਾ ਕੱਦ ਕਾਠ ਸੋਹਣਾ, ਬੇਲ ਬੂਲ ਬਹੁਤ ਲੰਮੀ ਹੈ। ਤੇ ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਜੀ, ਗੱਲਬਾਤ ਤੁਸੀਂ ਕਰ ਸਕਦੇ ਆ। ਬਾਕੀ ਮਿਲਦੇ ਆ ਅੱਗੇ ਆਪਾਂ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।